Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਗਿਆਰਾਂ ਜਨਵਰੀ ਦਿਨ ਵੀਰਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਰੋਜ਼ਾਨਾ ਦੀ ਤਰ੍ਹਾਂ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ ਆ। ਬਹੁਤੀਆਂ ਜਿਹੜੀਆਂ ਗੱਲਾਂ ਬਾਤਾਂ ਇਸ ਵੇਲੇ ਅਮਰੀਕਾ ਦੇ ਵਿੱਚ ਚੱਲ ਰਹੀਆਂ, ਉਹ ਰਾਸ਼ਟਰਪਤੀ ਚੋਣਾਂ ਦੇ ਨਾਲ ਹੀ ਸੰਬੰਧਿਤ ਆ। ਕੱਲ ਜਿਹੜਾ ਰਿਪਬਲਿਕਨ ਡਿਬੇਟ ਹੋ ਕੇ ਹਟਿਆ, ਜਿਹਦੇ ਵਿੱਚ ਰੌਨ ਡਿਸੈਂਟਸ ਤੇ ਨਿੱਕੀ ਹੇਲੀ ਆਹਮੋ ਸਾਹਮਣੇ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ ਕੀ ਸੀਗਾ ਉਸ ਡਿਬੇਟ ਦੇ ਵਿੱਚ ਖਾਸ। ਦੂਜੀ ਗੱਲਬਾਤ, ਇਮੀਗ੍ਰੇਸ਼ਨ ਦਾ ਮੁੱਦਾ ਇੱਕ ਵਾਰੀ ਫੇਰ ਅਮਰੀਕੀ ਚੋਣਾਂ ਦੇ ਵਿੱਚ ਚਰਚਾ ਦੇ ਵਿੱਚ ਆ। ਤੀਜੀ ਗੱਲਬਾਤ ਕਰਨੀ ਹੈ ਕਿ ਦਸੰਬਰ ਮਹੀਨੇ ਦੀ ਰਿਪੋਰਟ ਆਈ ਹੈ, ਜਿਹਦੇ ਵਿੱਚ ਪਤਾ ਇਹ ਲੱਗ ਰਿਹਾ ਕਿ ਕੋਵਿਡ ਕੇਸਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਤੇ ਮੌਤਾਂ ਬਹੁਤ ਹੋਈਆਂ ਇਹਦੇ ਨਾਲ। ਚੌਥੀ ਗੱਲਬਾਤ ਆਪਾਂ ਕਰਨੀ ਆ ਬੋਇੰਗ ਜਹਾਜ਼ਾਂ ਦੇ ਮਾਮਲੇ ਦੇ ਵਿੱਚ। ਥੋੜੇ ਦਿਨ ਪਹਿਲਾਂ ਆਪਾਂ ਖਬਰ ਕੀਤੀ ਸੀ ਕਿ ਜਹਾਜ਼ ਦੇ ਜਿਹੜੇ ਬੋਲਟ ਢਿੱਲੇ ਹੋਣ ਕਰਕੇ ਉਹ ਸਾਰਾ ਦਰਵਾਜ਼ਾ ਹੀ ਉੱਡ ਗਿਆ ਤੇ ਉਹਦੇ ਸੰਬੰਧੀ ਹੁਣ ਜਿਹੜੀ ਐਫ ਏ ਏ ਆ ਉਹ ਇਨਕੁਆਇਰੀ ਕਰ ਰਹੀ ਹੈ। ਤੇ ਆਖਰੀ ਗੱਲਬਾਤ ਆਪਾਂ ਹੰਟਰ ਬਾਈਡਨ ਵੱਲੋਂ ਜਿਹੜੀ ਅਪੀਲ ਦਰਜ ਕੀਤੀ ਗਈ ਆ ਉਹਦਾ ਮਾਮਲਾ ਹੈ ਤੇ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਇਸ ਵੇਲੇ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਡਿਬੇਟ ਹੋਇਆ ਆ ਉਹਦੇ ਬਾਰੇ। ਜਿਹੜੇ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੇ ਨਿੱਕੀ ਹੇਲੀ ਤੇ ਰੌਨ ਡਿਸੈਂਟਸ, ਉਹਨਾਂ ਦੋਵਾਂ ਨੇ ਕੱਲ ਬੁੱਧਵਾਰ ਸ਼ਾਮ ਨੂੰ ਇੱਕ ਦੂਜੇ ਦੇ ਉੱਤੇ ਜਿਹੜਾ ਰਾਤੀ ਡਿਬੇਟ ਸੀਗਾ ਉਹਦੇ ਉੱਤੇ ਸਿੱਧੇ ਸਿੱਧੇ ਇੱਕ ਦੂਜੇ ਉੱਤੇ ਹਮਲਾ ਕੀਤਾ। ਇਹ ਡਿਬੇਟ ਬਹੁਤ ਮਹੱਤਵਪੂਰਨ ਸੀ ਕਿਉਂਕਿ ਦੋਵੇਂ ਜਣੇ ਸੀ ਇਸ ਡਿਬੇਟ ਦੇ ਵਿੱਚ ਤੇ ਜਿਹੜੇ ਡੋਨਲਡ ਟਰੰਪ ਸੀ ਉਹ ਆਪਣੇ ਟਾਊਨ ਹਾਲ ਦੇ ਵਿੱਚ ਬਿਜ਼ੀ ਸੀਗੇ। ਦੂਜੀ ਇਸ ਡਿਬੇਟ ਦੀ ਖਾਸ ਗੱਲ ਇਹ ਸੀ ਕਿ ਬਿਲਕੁਲ ਜਦੋਂ ਇਹ ਆਇਓਵਾ ਕੌਕਸਸ ਆ ਉਹਦੇ ਤੋਂ ਪਹਿਲਾਂ ਦੂਜੇ ਦਰਜੇ ਦੇ ਲਈ, ਦੂਜੇ ਦਰਜੇ ਨਹੀਂ ਦੂਜੀ ਪੋਜੀਸ਼ਨ ਦੇ ਲਈ ਮਾਫੀ ਚਾਹੁੰਦੇ ਆ, ਜਿਹੜੀ ਲੜਾਈ ਚੱਲ ਰਹੀ ਹੈ ਇੱਕ ਤਰੀਕੇ ਦੇ ਨਾਲ, ਜਿਹੜੇ ਸਾਬਕਾ ਰਾਸ਼ਟਰਪਤੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਉਹ ਮਤਲਬ ਸਿੱਧੇ ਸਿੱਧੇ ਪਹਿਲੇ ਨੰਬਰ ਦੇ ਉੱਤੇ ਮੰਨੇ ਜਾਂਦੇ ਆ। ਉਹ ਇਵੈਂਟ ਦੇ ਵਿੱਚ ਨਹੀਂ ਆਏ ਆਪਣੇ ਟਾਊਨ ਹਾਲ ਕਰਕੇ, ਪਹਿਲੇ ਡਿਬੇਟਸ ਦੇ ਵਿੱਚ ਵੀ ਉਹ ਨਹੀਂ ਆਏ। ਹੁਣ ਇਸ ਡਿਬੇਟ ਤੇ ਡਿਬੇਟ ਜਿਹੜਾ ਇਹ ਰਾਤੀ ਹੋਇਆ, ਇਹਦੇ ਵਿੱਚ ਗੱਲ ਸੀਗੀ ਕਿ ਪੰਜ ਦਿਨ ਪਹਿਲਾਂ ਜਿਹੜਾ ਇਓਵਨ ਇਓਵਾ ਕੌਕਸਸ ਆ ਉਹਦੇ ਤੋਂ ਪਹਿਲਾਂ ਜਦੋਂ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਨੋਮੀਨੇਸ਼ਨ ਪ੍ਰੋਸੈਸ ਜਨਵਰੀ ਪੰਦਰਾਂ ਨੂੰ ਸ਼ੁਰੂ ਹੋ ਜਾਣਾ ਆ, ਤੇ ਇਹ ਬੜਾ ਜਿਹੜਾ ਮਹੱਤਵਪੂਰਨ ਮੰਨਿਆ ਗਿਆ ਆ ਇਹ ਡਿਬੇਟ ਕਿ ਇਓਵਾ ਦੇ ਵਿੱਚ ਜਿਹੜੀਆਂ ਆਇਓਵਾ ਪੋਲਸ ਹੈਗੀਆਂ ਉਹਦੇ ਵਿੱਚ ਡੋਨਲਡ ਟਰੰਪ ਪਹਿਲੇ ਨੰਬਰ ਦੇ ਉੱਤੇ ਆ ਰਹੇ ਆ, ਨਿੱਕੀ ਹੇਲੀ ਤੇ ਰੌਨ ਡਿਸੈਂਟਸ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ ਇੱਕ ਦੂਜੇ ਦੇ ਨਾਲ ਕਿ ਅਸੀਂ ਵੱਡਾ ਚੈਲੰਜ ਡੋਨਲਡ ਟਰੰਪ ਨੂੰ ਦੇ ਸਕੀਏ। ਨਿੱਕੀ ਹੇਲੀ ਦਾ ਆਪਣਾ ਜ਼ੋਰ ਲੱਗਿਆ ਆ ਤੇ ਜਿਹੜੇ ਰੌਨ ਡਿਸੈਂਟਸ ਨੇ ਉਹ ਆਪਣਾ ਜ਼ੋਰ ਲਾ ਰਹੇ ਆ ਕਿ ਇਹਨਾਂ ਨੂੰ ਚੈਲੰਜ ਕਰ ਸਕੀਏ, ਜਾਂ ਡੋਨਲਡ ਟਰੰਪ ਦੇ ਲਈ ਜੇ ਕੋਈ ਰਿਪਬਲਿਕਨਸ ਦੇ ਵਿੱਚੋਂ ਚੈਲੰਜ ਬਣ ਸਕੇ ਤੇ ਇਹਨਾਂ ਦੋਹਾਂ ਦੇ ਵਿੱਚੋਂ ਕਿਹੜਾ ਬਣਦਾ ਆ। ਰੌਨ ਡਿਸੈਂਟਸ ਜਿਹੜੇ ਗਵਰਨਰ ਨੇ ਫਲੋਰੀਡਾ ਦੇ, ਡਿਸੈਂਟਸ ਉਹਨਾਂ ਨੇ ਜਿਹੜਾ ਦੂਜਾ ਹੈਗਾ ਕਿ ਜਿਹੜਾ ਨਿੱਕੀ ਹੇਲੀ ਆ ਇਓਵਾ ਦੇ ਵਿੱਚ, ਜਿੱਥੇ ਬਹੁਤ ਸਾਰਾ ਜਿਹੜਾ ਟਾਈਮ ਤੇ ਰਿਸੋਰਸਸ ਇਹਨਾਂ ਨੇ ਇਧਰਲੇ ਪਾਸੇ ਲਾਏ ਆ, ਉੱਥੇ ਹੁਣ ਪੋਸੀਬਿਲਿਟੀ ਇਹ ਆ ਕਿ ਇਹ ਆਪਣੇ ਜਿਹੜੇ ਰੌਨ ਡਿਸੈਂਟਸ ਨੇ ਤੀਜੇ ਨੰਬਰ ਦੇ ਉੱਤੇ ਆ ਕੇ ਫਿਨਿਸ਼ ਕਰਨਗੇ।
Former U S U N ambassador Nikki Haley ਇਸ ਵੇਲੇ ਆਸ ਕਰ ਰਹੀ ਆ ਕਾਫੀ ਸਟਰੋਂਗ ਇਸ ਮਾਮਲੇ ਦੇ ਵਿੱਚ, ਜਿਹੜਾ ਨਿਊ ਹੈਂਪਸ਼ਾਇਰ ਆ ਇੱਥੋਂ ਜ਼ਿਆਦਾ ਜਿਹੜਾ ਅਗਲੀ, ਕਿਉਂਕਿ ਆਇਓਵਾ ਤੋਂ ਬਾਅਦ ਅਗਲੀ ਜਿਹੜੀ ਸਟੇਟ ਆ ਨੋਮੀਨੇਟਿੰਗ ਦੀ ਕੈਲੰਡਰ ਦੇ ਵਿੱਚ, ਉਹ ਨਿਊ ਹੈਂਪਸ਼ਾਇਰ ਆ। ਪੂਰੇ ਅਮਰੀਕਾ ਦੇ ਵਿੱਚ ਜਿੰਨੀਆਂ ਮਹੱਤਵਪੂਰਨ ਬਾਕੀ ਸਟੇਟਾਂ, ਉਹਨਾਂ ਉਹਨਾਂ ਜਿੰਨੀਆਂ ਹੀ ਮਹੱਤਵਪੂਰਨ ਇਹ ਦੋ ਸਟੇਟਾਂ ਮੰਨੀਆਂ ਜਾ ਸਕਦੀਆਂ। ਜਿਹੜੇ ਨਿਊ ਹੈਂਪਸ਼ਾਇਰ ਦੀ ਪੋਲਿੰਗ ਆ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਨਿੱਕੀ ਹੇਲੀ ਟਰੰਪ ਦੇ ਬਹੁਤ ਕਲੋਜ਼ ਚਲੇ ਗਈ ਆ ਇਸ ਦੌੜ ਦੇ ਵਿੱਚ, ਤੇ ਜਿਹੜੇ ਨਿਊ ਜਰਸੀ ਦੀ ਜਿਹੜੇ ਗਵਰਨਰ ਨੇ ਕ੍ਰਿਸ ਕ੍ਰਿਸਟੀ, ਉਹ ਡ੍ਰੌਪ ਕਰ ਗਏ ਸੀ ਇਹਦੇ ਵਿੱਚੋਂ ਕੁਝ ਘੰਟੇ ਪਹਿਲਾਂ ਹੀ ਇਹ ਫੋਰਮ ਤੋਂ। ਹੁਣ ਜਿਹੜੀ ਇਹ ਪ੍ਰੈਜ਼ੀਡੈਂਸ਼ੀਅਲ ਪ੍ਰਾਇਮਰੀ ਜਿਹੜਾ ਡਿਬੇਟ ਸੀਗਾ, ਫਲੋਰੀਡਾ ਗਵਰਨਰ ਰੌਨ ਡਿਸੈਂਟਸ ਤੇ ਫਾਰਮਰ ਸਾਊਥ ਕੈਰੋਲੀਨਾ ਕੈਰੋਲੀਨਾ ਦੀ ਗਵਰਨਰ ਨਿੱਕੀ ਹੇਲੀ, ਇਹਦੇ ਵਿੱਚ ਦੋਵਾਂ ਨੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਤੇ ਜਿਹੜੀ ਗੱਲਬਾਤ ਤੇ ਆਪਣੇ ਆਪਣੇ ਵਿਚਾਰ ਇਹਦੇ ਵਿੱਚ ਦਿੱਤੇ ਆ। ਇਹ ਜਿਹੜਾ ਕੱਲ ਵਾਲਾ ਬੁੱਧਵਾਰ ਵਾਲਾ ਡਿਬੇਟ ਸੀ, ਪਹਿਲੀ ਗੱਲ ਤੇ ਇਹਨੂੰ ਹੋਸਟ ਕੀਤਾ ਸੀ ਸੀ ਐਨ ਐਨ ਨੇ ਤੇ ਡਰੇਕ ਯੂਨੀਵਰਸਿਟੀ ਦੇ ਵਿੱਚ, ਤੇ ਪਹਿਲਾ ਇਹ ਸੀਗਾ ਜਿੱਥੇ ਹੇਲੀ ਤੇ ਡਿਸੈਂਟਸ ਦੋਵੇਂ ਆਏ ਆ, ਮਤਲਬ ਸਿਰਫ ਦੋਵੇਂ ਆਏ ਆ ਤੇ ਇੱਕ ਦੂਜੇ ਦੇ ਨਾਲ ਇਹਨਾਂ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ ਜਿੰਨਾ ਡਿਬੇਟ ਵੀ ਉੱਥੇ ਹੋਇਆ, ਉਹ ਸਾਰੇ ਕੁਛ ਦੇ ਵਿੱਚ ਜਿਹੜਾ ਇਹਨਾਂ ਦੇ ਉੱਤੇ ਕਿ ਜੇ ਤੁਸੀਂ ਜਿਹੜੀ ਕੈਂਪੇਨ ਨੂੰ ਮੈਨੇਜ ਕਰ ਸਕਦੇ ਆ ਤੇ ਤੁਸੀਂ, ਜੇ ਤੁਸੀਂ ਕੈਂਪੇਨ ਨੂੰ ਨਹੀਂ ਮੈਨੇਜ ਕਰ ਸਕਦੇ, ਤੁਸੀਂ ਦੇਸ਼ ਨੂੰ ਕਿੱਦਾਂ ਮੈਨੇਜ ਕਰੋਗੇ? ਤੇ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਵੋਟਰਸ ਨੂੰ ਜਿਹੜਾ ਇੱਕ ਤਰੀਕੇ ਦੇ ਨਾਲ ਵੱਖਰੇ ਵੱਖਰੇ ਤਰੀਕੇ ਨਾਲ ਜਿਹੜਾ ਲੁਭਾਉਣ ਦੇ ਤਰੀਕੇ ਆ, ਉਹਦੀ ਗੱਲਬਾਤ ਕੀਤੀ ਆ। ਪਹਿਲਾਂ ਜਿਹੜੇ ਡਿਬੇਟ ਸੀਗੇ, ਇਹਨਾਂ ਨੂੰ ਸਪਾਂਸਰ ਕੀਤਾ ਸੀ ਰਿਪਬਲਿਕਨ ਨੈਸ਼ਨਲ ਕਮੇਟੀ ਨੇ, ਜਿਹਦੇ ਵਿੱਚ ਜਿਹੜੇ ਬਾਕੀ ਗੱਲਾਂ ਬਾਤਾਂ ਸੀਗੀਆਂ, ਦੂਜੇ ਵੀ ਸੀਗੇ ਜਿਹੜੇ ਕ੍ਰਿਸ ਕ੍ਰਿਸਟੀ ਤੇ ਵਿਵੇਕ ਰਾਮਾਸਵਾਮੀ, ਉਹ ਵੀ ਉਹਨਾਂ ਡਿਬੇਟ ਦੇ ਵਿੱਚ ਆਏ ਸੀ। ਪਰ ਹੁਣ ਜਿਹੜੀ ਰਿਪਬਲਿਕਨ ਨੈਸ਼ਨਲ ਕਮੇਟੀ ਆ, ਇਹਨਾਂ ਨੇ ਆ ਕੋਈ ਵੀ ਡਿਬੇਟ ਪਲਾਨ ਨਹੀਂ ਕੀਤਾ ਸੀ ਦਸੰਬਰ ਤੋਂ ਬਾਅਦ, ਤੇ ਉਹ ਜਿਹੜੇ ਲੋਅਰ ਪੋਲਿੰਗ ਅਪੋਨੈਂਟਸ ਨੇ, ਜਿਹੜੇ ਬਹੁਤ ਈਗਰ ਸੀਗੇ ਕਿ ਉਹਨਾਂ ਨੂੰ ਇੱਥੇ ਆਉਣ ਦਾ, ਬੁੱਧਵਾਰ ਨੂੰ ਲਗਾਤਾਰ ਉਹਨਾਂ ਨੇ, ਟਰੰਪ ਨੇ ਆਪਣੀ ਸਟ੍ਰੈਟਜੀ ਉਹੀ ਰੱਖੀ ਆ, ਫੌਕਸ ਨਿਊਜ਼ ਦੀ ਜੁਆਇਨ ਕੀਤਾ ਉਹਨਾਂ ਨੂੰ ਸੈਪਰੇਟ ਟਾਊਨ ਹਾਲ ਦੇ ਵਿੱਚ ਆਇਓਵਾ ਦੇ ਵਿੱਚ। ਇਹਦੇ ਵਿੱਚ ਨਾ ਡਿਬੇਟ ਦੇ ਵਿੱਚ ਪਾਰਟਿਸਿਪੇਟ ਕਰਨ, ਇਹ ਵੀ ਨਹੀਂ ਹੈ ਕਿ ਜਿਹੜਾ ਬੰਦਾ ਵੀ ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਲਈ ਖੜਾ ਹੋ ਗਿਆ ਤੇ ਡਿਬੇਟ ਦੇ ਵਿੱਚ ਪਾਰਟਿਸਿਪੇਟ ਕਰ ਸਕਦਾ। ਉਹਦੇ ਲਈ ਇੱਕ ਮਿਨੀਮਮ ਨੰਬਰ ਹੁੰਦਾ, ਇੰਨੇ ਤੁਹਾਡੇ ਕੋਲ ਡੋਨਰ ਚਾਹੀਦੇ ਆ, ਇੰਨੇ ਤੁਹਾਨੂੰ ਬੰਦੇ ਚਾਹੀਦੇ ਆ, ਇੰਨੇ ਤੁਹਾਡੇ ਸਪੋਰਟਰ ਚਾਹੀਦੇ ਆ, ਇੰਨੀ ਤੁਹਾਡੀ ਰੇਟਿੰਗ ਚਾਹੀਦੀ ਆ, ਫਿਰ ਤੁਸੀਂ ਉਸ ਡਿਬੇਟ ਦੇ ਵਿੱਚ ਜਾ ਸਕਦੇ ਹੋ। ਤੇ ਹੁਣ ਤੱਕ ਸਿਰਫ ਇਹ ਦੋ ਹੀ ਰਹਿ ਗਏ, ਤਿੰਨ ਰਹਿ ਗਏ ਬੇਸਿਕਲੀ। ਟਰੰਪ ਆਉਂਦੇ ਨਹੀਂ ਆ, ਪਹਿਲਾਂ ਵੀ ਨਹੀਂ ਆਏ ਤੇ ਉਹ ਵੱਖਰੇ ਟਾਊਨ ਹਾਲ ਦੇ ਵਿੱਚ ਗਏ, ਤੇ ਜਿਹੜੇ ਇਹ ਰੌਨ ਡਿਸੈਂਟਸ ਤੇ ਨਿੱਕੀ ਹੇਲੀ ਆ, ਇਹ ਦੋਵੇਂ ਜਿਹੜੇ ਹੁਣ ਰਹਿ ਗਏ ਇਹਦੇ ਉੱਤੇ। ਦੋਵਾਂ ਜਿਹੜੇ ਦੋਵੇਂ ਜਿਹੜੇ ਕੈਂਡੀਡੇਟ ਸੀਗੇ, ਟਰੰਪ ਦੇ ਕਰੈਕਟਰ ਨਾਲੋਂ ਜ਼ਿਆਦਾ ਇਹਨਾਂ ਨੇ ਉਹਦੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕੀਤਾ। ਦੋਵੇਂ ਜਣੇ, ਨਿੱਕੀ ਹੇਲੀ ਤੇ ਡਿਸੈਂਟਸ, ਦੋਨਾਂ ਨੇ ਬੜੀ ਫਾਈਨ ਲਾਈਨ ਜਿਹੀ ਰੱਖੀ ਹੈ ਸਾਰੇ ਕੁਛ ਦੇ ਵਿੱਚ ਸਾਬਕਾ ਰਾਸ਼ਟਰਪਤੀ ਦੇ ਵਿੱਚ, ਕਿ ਜੇ ਟਰੰਪ ਦੇ ਵਿਰੁੱਧ ਦੇ ਵਿੱਚ ਕੇਸ ਆ ਜਿਹੜਾ।
ਉਹਦੇ ਉੱਤੇ, ਮਤਲਬ ਉਹਨਾਂ ਦੇ ਉਹਨਾਂ ਦੀ ਜਿਹੜੀ ਪਾਲਿਸੀ ਆ, ਉਹਦੇ ਉੱਤੇ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਹਮਲਾ ਜਿਹੜਾ ਉਹਨਾਂ ਨੇ ਕੀਤਾ ਆ ਤੇ ਉਹਨਾਂ ਨੂੰ ਕ੍ਰਿਟਿਸਾਈਜ਼ ਉਸ ਤਰੀਕੇ ਦੇ ਨਾਲ ਜਿਹੜਾ ਕਰਕੇ ਤੇ ਆਪਣੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਕੁਝ ਥਾਵਾਂ ਦੇ ਉੱਤੇ ਦੋਵਾਂ ਨੇ ਇੱਕੋ ਹੀ ਨੀਤੀ ਦੇ ਉੱਤੇ ਕ੍ਰਿਟਿਸਾਈਜ਼ ਕੀਤਾ, ਬਹੁਤੀਆਂ ਥਾਵਾਂ ਦੇ ਉੱਤੇ ਜਿਹੜੇ ਇਹ ਇੱਕ ਦੂਜੇ ਤੋਂ ਵੱਖਰੇ ਤਰੀਕੇ ਦੇ ਨਾਲ ਵੀ ਜਿਹੜਾ ਨਿੱਕੀ ਹੇਲੀ ਤੇ ਰੌਨ ਡਿਸੈਂਟਸ ਸੀ ਉਹ ਆਏ। ਜਿਹੜੇ ਨਿੱਕੀ ਹੇਲੀ ਆ, ਉਹਨਾਂ ਨੇ ਸਿੱਧਾ ਟਰੰਪ ਨੂੰ ਹਿੱਟ ਕੀਤਾ ਜਨਵਰੀ ਛੇ ਵਾਲੇ ਮਾਮਲੇ ਦੇ ਵਿੱਚ ਤੇ ਗੱਲ ਕਿਹਾ ਵੀ ਸਾਡੇ ਹਿਸਾਬ ਦੇ ਨਾਲ ਪੱਕਾ ਹੈ ਕਿ ਨੇ ਜਿਹੜਾ ਹੀਲ ਬੀ ਕਨਵਿਕਟਡ, ਦੋਸ਼ੀ ਇਹਨਾਂ ਨੇ ਸਿੱਧ ਹੋ ਜਾਣਾ ਤੇ ਸਜ਼ਾ ਇਹਨਾਂ ਨੂੰ ਮਿਲਣੀ ਆ। ਕੋਈ ਉਹ ਕਹਿੰਦੇ ਡਿਫਰੈਂਸ ਉਹਨਾਂ ਦੇ ਵਿੱਚ ਤੇ ਟਰੰਪ ਦੇ ਵਿੱਚ ਇਹਦਾ ਕਨਸਟੀਟਿਊਸ਼ਨ ਦੇ ਮਾਮਲੇ ਦੇ ਵਿੱਚ ਹੈਗਾ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਜਵਾਬ ਦਿੱਤਾ। ਜਿਹੜੇ ਡਿਸੈਂਟਿਸ ਸੀਗੇ, ਉਹਨਾਂ ਨੇ ਵੀ ਕ੍ਰਿਟਿਸਾਈਜ਼ ਕੀਤਾ ਡੋਨਲਡ ਟਰੰਪ ਨੂੰ ਕਿ ਆਬਵੀਅਸਲੀ ਉਹਨਾਂ ਨੇ ਜਿਹੜਾ ਜਿਹੜਾ ਇਹ ਸਮਾਂ ਸੀਗਾ, ਇਹਦੇ ਉੱਤੇ ਕਾਨੂੰਨ ਦੀ ਜਿਹੜੀ ਉਸ ਤਰੀਕੇ ਦੇ ਨਾਲ ਡੀਲ ਨਹੀਂ ਕੀਤਾ। ਹੁਣ ਜੋ ਬਾਈਡਨ ਦੇ ਉੱਤੇ ਵੀ ਦੋਵਾਂ ਧਿਰਾਂ ਨੇ ਆਪਣੇ ਆਪਣੇ ਸਵਾਲ ਕੀਤੇ, ਪਰ ਦੇਖੋ ਇਹਦੇ ਤੋਂ ਬਾਅਦ ਜਿਹੜੀ ਕਿਸ ਕਿਸਮ ਦੀ ਹੁਣ ਅਗਲੀ ਗੱਲਬਾਤ ਸਾਹਮਣੇ ਆਉਂਦੀ ਆ ਵੀ ਜਿਹੜਾ ਇਓਵਾ ਕੌਕਸਸ ਹੁਣ ਸਿਰਫ ਪੰਜ ਦਿਨ, ਮਤਲਬ ਕਿ ਇਓਵਾ ਤੇ ਨਿਊ ਹੈਂਪਸ਼ਾਇਰ ਦੇ ਵਿੱਚ ਬਾਕੀ ਸਾਰੀਆਂ ਸਟੇਟਾਂ ਨਾਲੋਂ ਵੱਖਰੇ ਤਰੀਕੇ ਦੇ ਨਾਲ ਡਿਸਾਈਡ ਕੀਤਾ ਜਾਂਦਾ ਵੀ ਕਿਹੜਾ ਉਮੀਦਵਾਰ ਦੇ ਹੱਕ ਦੇ ਵਿੱਚ ਆਪਾਂ ਜਾਣਾ ਹੈ, ਜਾਂ ਇਦਾਂ ਕਹਿ ਲਓ ਦੋਵੇਂ ਰਿਪਬਲਿਕਨ ਤੇ ਡੈਮੋਕ੍ਰੇਟ ਵੀ ਸਾਡੇ ਵੱਲੋਂ ਕਿਹੜੀ ਪਾਰਟੀ ਦਾ, ਸਾਡੇ ਵੱਲੋਂ ਕਿਹੜਾ ਉਮੀਦਵਾਰ ਆ, ਅਸੀਂ ਕਿਹਨੂੰ ਕਹਿੰਦੇ ਆ, ਤੇ ਉਹਦੇ ਤੋਂ ਬਾਅਦ ਫਿਰ ਜਿਹੜੀਆਂ ਬਾਕੀ ਸਟੇਟਸ ਆ, ਉਹਨਾਂ ਦੇ ਵਿੱਚ ਸਾਰੀ ਗੱਲਬਾਤ ਸਾਹਮਣੇ ਆਉਂਦੀ। ਅਗਲੀ ਗੱਲਬਾਤ ਦੋਸਤੋ ਵੋਟਾਂ ਤੇ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਆ। ਵੋਟਾਂ ਇੱਕ ਵਾਰੀ ਫੇਰ ਬਹੁਤ ਵੱਡਾ ਮੁੱਦਾ ਬਣਿਆ ਹੈ ਅਮਰੀਕਾ ਦੇ ਵਿੱਚ, ਵੋਟਾਂ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਦਾ ਮੁੱਦਾ ਹੈ, ਤੇ ਇਹ ਸਿੱਧਾ ਸਿੱਧਾ ਇੱਕ ਅਲਾਰਮ ਇਮੀਗ੍ਰੇਸ਼ਨ ਦੇ ਉੱਤੇ ਇੱਕ ਵਾਰੀ ਕਿਹਾ ਜਾ ਸਕਦਾ ਆ ਕਿ ਜਿਹੜੇ ਦੋ ਜਿਹੜੇ ਇਸ ਵੇਲੇ ਕੰਟੈਸਟ ਨੇ, ਜਿਹਦੇ ਵਿੱਚ ਡੋਨਲਡ ਟਰੰਪ, ਨਿੱਕੀ ਹੇਲੀ ਇਸ ਵੇਲੇ ਸਾਹਮਣੇ ਸਾਹਮਣੇ ਨੇ, ਇਹਨਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਰੌਲੇ ਗੋਲੇ ਦੇ ਵਿੱਚ ਇਮੀਗ੍ਰੇਸ਼ਨ ਇੱਕ ਬਹੁਤ ਵੱਡਾ ਮੁੱਦਾ ਉੱਭਰ ਕੇ ਅਮਰੀਕਾ ਦੇ ਵਿੱਚ ਆ ਰਹੀ ਹੈ। ਜਿਹੜੀ ਹੁਣ ਟਰੰਪ ਦੀ ਕੈਂਪੇਨ ਆ, ਉਹਦੇ ਵਿੱਚ ਜਿਹੜੀ ਮਾਸ ਮਾਈਗ੍ਰੇਸ਼ਨ ਹੋਈ ਆ, ਉਹਦਾ ਖਾਸ ਜ਼ਿਕਰ ਕੀਤਾ ਜਾ ਰਿਹਾ। ਨਿਊ ਹੈਂਪਸ਼ਾਇਰ ਦੀ ਇਹ ਵਿੱਚ ਜਿਹੜੀਆਂ ਐਡਸ ਚੱਲ ਰਹੀਆਂ, ਉਹਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਸਾਰਿਆਂ ਵੱਲੋਂ ਅਟੈਕ ਕੀਤਾ ਜਾ ਰਿਹਾ। ਨਿੱਕੀ ਹੇਲੀ ਵਜੋਂ ਜਿਹੜੇ ਇਮੀਗ੍ਰੇਸ਼ਨ ਜਿਹੜੀ ਪਹਿਲੀ ਪਾਲਿਸੀ ਉਹਨਾਂ ਦੇ ਸਪੌਟਸ ਦੇ ਵਿੱਚ ਮੈਂਸ਼ਨ ਕੀਤੀ ਹੈ, ਜਿਹੜੇ ਐਡ ਦੇ ਸਪੌਟਸ ਚੱਲ ਰਹੇ ਆ। ਦੂਜੇ ਕੈਂਡੀਡੇਟ ਜਿਹੜੇ ਆ, ਉਹ ਦੂਜੇ ਉਹਨਾਂ ਹੋਰ ਜਿਹੜੇ ਟੌਪਿਕਸ ਨੇ, ਉਹਨਾਂ ਦੇ ਉੱਤੇ ਵੀ ਫੋਕਸ ਕਰ ਰਹੇ ਆ। ਵੀਡੀਓ ਦੇ ਵਿੱਚ ਸੈਂਕੜੇ ਜਿਹੜੇ ਮਾਈਗ੍ਰੈਂਟਸ ਨੇ, ਉਹ ਨਾਰਥ ਵੱਲ ਆ ਰਹੇ ਆ ਤੇ ਜਿਹੜਾ ਉਹਨਾਂ ਦੇ ਉੱਤੇ ਸੁਪਰ ਇੰਪੋਜ਼ਡ ਵਰਡ ਇਨਵੇਜਨ, ਜਿਹੜਾ ਖੁੱਲਦਾ ਆ, ਜਿਹੜੀ ਆ ਜਿਹੜੀ ਰੀਸੈਂਟ ਇਸ ਵੇਲੇ ਆਇਓਵਾ ਐਡ ਚੱਲ ਰਹੀ ਆ, ਜਿਹੜੀ ਇੱਕ ਗੁੱਡ ਫਾਈਟ ਗਰੁੱਪ ਆ ਜਿਹੜਾ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਦੇ ਪਿੱਛੇ ਬੈਕ ਕਰ ਰਿਹਾ, ਉਹਨਾਂ ਵੱਲੋਂ ਜਿਹੜੇ ਐਂਟਰਪ੍ਰੈਨਿਓਰ ਨੇ ਵਿਵੇਕ ਵਿਵੇਕ ਰਾਮਾਸਵਾਮੀ, ਉਹਨਾਂ ਨੇ ਇੱਕ ਸਪੌਟ ਮੰਗਲਵਾਰ ਨੂੰ ਲਿਆ ਆ ਬਾਰਡਰ ਵਾਲ ਜਿਹੜਾ ਹੈਗਾ ਆ, ਜਿਹੜੇ ਜਿਹੜੇ ਸਾਬਕਾ ਰਿਪਰੈਜ਼ੈਂਟੇਟਿਵ ਸਟੀਵ ਕਿੰਗ ਰਿਪਬਲਿਕਨ ਨੇ ਆਇਓਵਾ ਤੋਂ, ਜਿੱਥੇ ਕਿ ਇਮੀਗ੍ਰੇਸ਼ਨ ਕਮੈਂਟਸ ਕੀਤੇ ਜਾ ਰਹੇ ਆ ਕਿ ਉਹਨਾਂ ਨੂੰ ਕਮੇਟੀ ਤੋਂ ਰਿਮੂਵ ਕੀਤਾ ਜਾਵੇ ਦੋ ਹਜ਼ਾਰ ਉੱਨੀ ਦੇ ਵਿੱਚ। ਵਰਡ ਜਿਹੜਾ ਬਾਰਡਰ ਆ, ਉਹ ਪੋਲੀਟੀਕਲ ਐਡਸ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਉੱਨੀ ਵਾਰੀ ਏਅਰ ਹੋਇਆ ਜਦੋਂ ਦਾ ਇਸ ਸਾਲ ਦੇ ਵਿੱਚ ਇਹ ਸਟਾਰਟ ਹੋਇਆ। ਸੋ ਸਾਰਾ ਰੌਲਾ ਗੋਲਾ ਕਿਸੇ ਨਾ ਕਿਸੇ ਤਰ੍ਹਾਂ ਇਹ ਸਾਰੀ ਰਾਜਨੀਤੀ ਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਆ ਰਿਹਾ। ਕੱਲ ਵੀ ਆਪਾਂ ਇਸ ਸੰਬੰਧੀ ਗੱਲ ਕੀਤੀ ਸੀ ਕਿ ਜਿਹੜੇ ਇਮੀਗ੍ਰੈਂਟਸ ਆ, ਉਹ ਇਸ ਮਾਮਲੇ ਤੋਂ ਬਾਅਦ ਡਰੇ ਆ ਵੀ ਉਹਨਾਂ ਨੂੰ ਲੱਗਦਾ ਪਤਾ ਨਹੀਂ ਕੀ ਹੋ ਜਾਣਾ ਇਹਦੇ ਤੋਂ ਬਾਅਦ, ਜੇ ਸਾਰਾ ਕਸੂਰ ਹੀ ਉਹਨਾਂ ਦਾ ਆ ਇੱਥੇ ਜਾ ਕੇ। ਮਤਲਬ ਜਿਹੜੇ ਹੇਲੀ, ਉਹ ਕਹਿੰਦੀ ਕਿ ਅਸੀਂ ਕਿ ਅਸੀਂ ਬਾਰਡਰ ਸਿਕਿਉਰ ਕਰ ਰਹੇ ਹਾਂ, ਕੋਈ ਐਕਸਕਿਊਜ਼ ਨਹੀਂ ਆ ਇਸ ਮਾਮਲੇ ਦੇ ਵਿੱਚ। ਤੇ ਜਿਹੜਾ ਲੇਟੈਸਟ ਸਪੌਟ ਉਹਨਾਂ ਦਾ ਗਰੁੱਪ ਦੇ ਬਾਹਰ ਆ, ਐਸ ਐਫ ਏ ਫੰਡ ਇਨਕੋਰਪੋਰੇਟਡ ਦਾ ਨਿਊ ਹੈਂਪਸ਼ਾਇਰ ਦੇ ਵਿੱਚ, ਤੇ ਇਹਦੇ ਵਿੱਚ ਵੀ ਇਹੀ ਦੱਸਿਆ ਆ। ਹੁਣ ਜਿਹੜੀ ਬਹੁਤ ਵੱਡੀ ਇੱਕ ਸਟਰੋਂਗ ਮੈਜੋਰਿਟੀ ਆ ਅਮਰੀਕਨਸ ਦੀ, ਉਹ ਸਪੋਰਟ ਕਰ ਰਹੀ ਆ ਕਿ ਯੂ ਐਸ ਮੈਕਸੀਕੋ ਬਾਰਡਰ ਦੇ ਉੱਤੇ ਸਖਤੀ ਕਰਨੀ ਚਾਹੀਦੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਿੱਛੇ ਜਿਹੇ ਜਿਹੜੀ ਇੱਕ ਪੋਲਿੰਗ ਸੀਗੀ, ਉਹਦੇ ਵਿੱਚ ਪਤਾ ਲੱਗਿਆ ਸੀ ਕਿ ਸਿਰਫ ਬੱਤੀ ਪਰਸੈਂਟ ਲੋਕ ਆ ਦੇਸ਼ ਦੇ ਵਿੱਚ ਜਿਹੜੇ ਬਾਈਡਨ ਦੀ ਇਹ ਬਾਰਡਰ ਨੂੰ ਹੈਂਡਲ ਕਰਨ ਦੀ ਪਾਲਿਸੀ ਨੂੰ ਅਪਰੂਵ ਕਰ ਗਏ ਆ। ਕਿ ਜਿਹੜੀ ਇੱਕ ਸੀ ਬੀ ਐਸ ਨਿਊਜ਼ ਦੀ ਸੀਗੀ, ਉਹਨਾਂ ਨੇ ਇਹ ਪੋਲ ਕੀਤਾ ਸੀ, ਉਹਦੇ ਵਿੱਚ ਆਇਆ ਸੀ ਕਿ ਸਿਰਫ ਬੱਤੀ ਪਰਸੈਂਟ ਹੀ ਕਹਿੰਦੇ ਆ ਕਿ ਜੋ ਬਾਈਡਨ ਜੇ ਇਸ ਤਰੀਕੇ ਨਾਲ ਯੂ ਐਸ ਮੈਕਸੀਕੋ ਬਾਰਡਰ ਨੂੰ ਹੈਂਡਲ ਕਰ ਰਹੇ ਉਹ ਠੀਕ। ਜਦੋਂ ਕਿ ਪੈਂਤੀ ਪਰਸੈਂਟ ਅਪਰੂਵ ਕਰਦੇ ਆ ਜਿਹੜੇ ਕਾਂਗਰੈਸ਼ਨਲ ਜਿਹੜੇ ਰਿਪਬਲਿਕਨਸ ਨੇ ਕਿ ਇਸ ਇਸ਼ੂ ਨੂੰ ਹੈਂਡਲ ਕਰਨ ਦੇ ਵਿੱਚ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਛੇ ਮਿਲੀਅਨ ਮਾਈਗ੍ਰੈਂਟ ਜਿਹੜੇ ਕਸਟਡੀ ਦੇ ਵਿੱਚ ਲਏ ਆ ਸਦਰਨ ਬਾਰਡਰ ਦੇ ਉੱਤੇ, ਜਿਹੜਾ ਰੈਕੋਰਡ ਦਾ ਰੀਸੈਂਟ ਜਿਹੜਾ department of homeland security the report ਦੱਸਦੀ ਆ, ਤੇ ਜਿਨ੍ਹਾਂ ਦੇ ਵਿੱਚ ਦੋ ਪੁਆਇੰਟ ਤਿੰਨ ਛੇ ਮਿਲੀਅਨ ਦੇ ਵਿੱਚੋਂ ਦੋ ਪੁਆਇੰਟ ਤਿੰਨ ਮਿਲੀਅਨ ਰਿਲੀਜ਼ ਕੀਤੇ ਗਏ ਆ ਦੇਸ਼ ਦੇ ਵਿੱਚ। ਟਰੰਪ ਜਿਹੜੇ ਆ ਉਹ ਦੁਬਾਰਾ ਜਿਹੜੀ ਉਹਨਾਂ ਦੀ ਹੈਗੀ ਆ ਉਹਦੇ ਉੱਤੇ ਵਾਪਸ ਆ ਰਹੇ ਆ ਉਹਨੂੰ ਕਰਨ ਦੇ ਲਈ, ਜਿਸ ਤਰੀਕੇ ਨਾਲ ਉਹ ਇਹਨੂੰ ਹੈਂਡਲ ਕਰ ਰਹੇ ਆ। ਇਹ ਇੱਕ ਬਹੁਤ ਵੱਡਾ ਮੁੱਦਾ ਇਸ ਵੇਲੇ ਬਣਿਆ। ਦੇਖੋ, ਇਸ ਮੁੱਦੇ ਦਾ ਵਾਕਈ ਇੱਕ ਬਹੁਤ ਵੱਡਾ ਮੁੱਦਾ ਤਾਂ ਅਮਰੀਕਾ ਦੇ ਵਿੱਚ ਹੈਗਾ, ਪਰ ਇਸ ਮੁੱਦੇ ਦਾ ਕਿਹਨੂੰ ਕਿੰਨਾ ਕੁ ਫਾਇਦਾ ਹੁੰਦਾ ਆ ਤੇ ਕਿੰਨੀ ਕੁ ਗੱਲ ਕਿੱਧਰਲੇ ਪਾਸੇ ਜਾਂਦੀ ਆ, ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਇਓਵਾ ਕਾਕਸਸ ਤੇ ਨਿਊ ਹੈਂਪਸ਼ਾਇਰ ਦੇ ਵਿੱਚ ਜਿਹੜੀ ਇਹ ਪ੍ਰੋਸੈਸ ਹੋਣਾ ਆ, ਇਵੈਂਟ ਜਿਹੜੇ ਪੋਲੀਟੀਕਲ ਇਵੈਂਟ ਹੈਗੇ ਆ, ਉਹਨਾਂ ਤੋਂ ਬਾਅਦ ਪਤਾ ਲੱਗੂਗਾ।
ਲਗਭਗ ਦਸ ਹਜ਼ਾਰ ਕਰੋਨਾ ਵਾਇਰਸ ਡੈਥਸ ਰਿਪੋਰਟ ਕੀਤੀਆਂ ਗਈਆਂ ਦਸੰਬਰ ਮਹੀਨੇ ਦੇ ਵਿੱਚ ਤੇ ਹਸਪਤਾਲਾਂ ਦੇ ਵਿੱਚ ਦਾਖਲੇ ਦੇ ਵਿੱਚ ਵਾਧਾ ਹੋਇਆ। ਇੰਟੈਂਸਿਵ ਕੇਅਰ ਯੂਨਿਟ ਦੇ ਵਿੱਚ ਦਾਖਲਾ ਵਧਿਆ ਆ। ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਡਾਇਰੈਕਟਰ ਜਨਰਲ ਟੈਡਰਸ ਜਿਹੜੇ ਗੈਬਰੀਐਸਸ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਡਾਟਾ ਇੰਡੀਕੇਟ ਕਰਦਾ ਹੈ ਕਿ ਜਿਹੜੀ ਹੌਲੀਡੇ ਗੈਦਰਿੰਗ ਸੀਗੀ ਉਹਦੇ ਤੋਂ ਬਾਅਦ ਟਰਾਂਸਮਿਸ਼ਨ ਜਿਹੜੀ ਆ ਉਹ ਜ਼ਿਆਦਾ ਵੱਧ ਗਈ ਹੈ, ਵਾਇਰਸ ਜ਼ਿਆਦਾ ਤੇਜ਼ੀ ਦੇ ਨਾਲ ਫੈਲਿਆ ਆ। ਕੋਵਿਡ ਨਾਈਨਟੀਨ ਇੱਕ ਗਲੋਬਲ ਹੈਲਥ ਐਮਰਜੈਂਸੀ ਨਹੀਂ ਰਿਹਾ। ਅੱਜ ਦੇ ਸਮਿਆਂ ਦੇ ਵਿੱਚ ਜੇਕਰ ਸਭ ਤੋਂ ਵੱਧ ਕਿਸੇ ਚੀਜ਼ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਸੀ ਤੇ ਉਹ ਕੋਵਿਡ ਨਾਈਨਟੀਨ ਸੀ, ਜਿਹੜਾ ਕਿ ਹੌਲੀ-ਹੌਲੀ ਓਡਾ ਵੱਡਾ ਖਤਰਾ ਨਹੀਂ ਰਿਹਾ, ਪਰ ਫੇਰ ਵੀ ਆ ਛੁੱਟੀਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਫੈਲਿਆ ਤੇ ਦਸ ਹਜ਼ਾਰ ਮੌਤ ਹੋ ਜਾਣਾ ਇੱਕ ਬਹੁਤ ਵੱਡਾ ਨੰਬਰ ਆ ਮਹੀਨੇ ਦੇ ਵਿੱਚ, ਭਾਵੇਂ ਕਿ ਇਹ ਪਹਿਲਾਂ ਜਿਹੜੀਆਂ ਮੌਤਾਂ ਆ ਦਿਨ ਦੇ ਵਿੱਚ ਕਿੰਨੀਆਂ ਹੋ ਰਹੀਆਂ ਸੀ, ਪਰ ਹਜੇ ਵੀ ਇਹ ਲੋਕਾਂ ਨੂੰ ਮਾਰ ਰਿਹਾ ਹੈ। ਤੇ ਜਨੇਵਾ ਦੇ ਵਿੱਚ ਬੁੱਧਵਾਰ ਨੂੰ ਕੱਲ੍ਹ ਜਿਹੜੇ ਡਾਕਟਰ ਟੈਡਰਸ ਆ ਉਹਨਾਂ ਨੇ ਗੱਲਬਾਤ ਦੱਸੀ ਆ। ਬਤਾਲੀ ਪਰਸੈਂਟ ਵਾਧਾ ਹੋਇਆ ਹਸਪੀਟਲਾਈਜੇਸ਼ਨ ਦੇ ਵਿੱਚ ਤੇ ਬਾਅਦ ਬਾਹਠ ਪਰਸੈਂਟ ਵਾਧਾ ਹੋਇਆ ਆਈ ਸੀ you admission ਦੇ ਵਿੱਚ ਪਿਛਲੇ ਮੰਥ ਤੋਂ ਲੈ ਕੇ ਇਸ ਮਹੀਨੇ ਤੱਕ। ਜਿਹੜਾ ਟ੍ਰੈਂਡ ਆ ਉਹ ਜਿਹੜਾ ਡਾਟਾ ਰਿਪੋਰਟ ਕੀਤਾ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ, ਪੰਜਾਹ ਤੋਂ ਵੀ ਘੱਟ ਦੇਸ਼ਾਂ ਦੇ ਵਿੱਚ, ਯੂਰਪ ਦੇ ਵਿੱਚ ਤੇ ਕੁਛ ਇੱਥੇ ਅਮਰੀਕਾ ਦੇ ਵਿੱਚ, ਉੱਥੋਂ ਪਤਾ ਲੱਗਾ ਆ। ਤੇ ਇਹ ਭਾਵੇਂ ਕਿ ਪੂਰੀ ਤਸਵੀਰ ਨਹੀਂ ਆ। ਕੁਛ ਜਿਹੜੇ ਇਸ ਵਾਧੇ ਦੇ ਵਿੱਚ ਦੱਸੇ ਜਾ ਰਿਹਾ ਕਿ ਦੂਜੇ ਦੇਸ਼ ਆ ਉਹ ਰਿਪੋਰਟ ਨਹੀਂ ਕੀਤੇ ਗਏ, ਪਰ ਫਿਰ ਵੀ ਜਾਣੀ ਇਹ ਸਾਰੇ ਕੁਛ ਤੋਂ ਇੱਕ ਜਿਹੜੀ ਵੱਡੀ ਤਸਵੀਰ ਸਾਹਮਣੇ ਇਹ ਆਉਂਦੀ ਆ ਉਹ ਇਹੀ ਆ ਕਿ ਇਹਦੇ ਵਿੱਚ ਜਿਹੜਾ ਬਹੁਤ ਵੱਡਾ ਵਾਧਾ ਹੋਇਆ ਔਰ ਜੇ ਐਨ ਡੋਟ ਵਨ ਵੇਰੀਐਂਟ ਜਿਹੜਾ ਇਸ ਵੇਲੇ ਸਭ ਤੋਂ ਵੱਧ ਕਾਮਨਲੀ ਰਿਪੋਰਟ ਕੀਤਾ ਜਾ ਰਿਹਾ ਗਲੋਬਲੀ, ਜਿਹੜੇ ਡਾਕਟਰ ਟੈਡਰਸ ਨੇ ਵੀ ਜਾਣਕਾਰੀ ਦਿੱਤੀ ਆ। ਤੇ ਜਿਹੜੇ ਨਵੇਂ ਡੋਮੀਨੈਂਟ ਵੇਰੀਐਂਟ ਨੇ ਉਹ ਬਹੁਤ ਜ਼ਿਆਦਾ ਖਤਰਨਾਕ ਰੂਪ ਦੇ ਵਿੱਚ ਸਾਹਮਣੇ ਆ ਰਹੇ ਆ। ਉਹ ਇਹ ਵੀ ਕਹਿ ਰਹੇ ਆ ਕਿ ਜਿਹੜੀ ਦਸ ਹਜ਼ਾਰ ਮੌਤ ਹੁਣ ਅਸੀਂ ਮਹੀਨੇ ਦੇ ਵਿੱਚ ਕਹਿ ਰਹੇ ਆ, ਭਾਵੇਂ ਕਿ ਇਹ ਜਦੋਂ ਪੀਕ ਦੇ ਉੱਤੇ ਪੈਂਡੈਮਿਕ ਸੀਗੀ ਉਹਦੇ ਤੋਂ ਬਹੁਤ ਘੱਟ ਆ, ਇੰਨੀ ਤਾਂ ਸੋਚੀ ਨਹੀਂ ਸੀ ਜਾ ਸਕਦੀ ਕਿੰਨੀਆਂ ਮੌਤਾਂ ਹੋ ਜਾਂਦੀਆਂ ਸੀ, ਪਰ ਫਿਰ ਵੀ ਇਹਨਾਂ ਨੇ ਹੁਣ ਸਰਕਾਰਾਂ ਨੂੰ ਬੇਨਤੀਆਂ ਕੀਤੀਆਂ ਵੀ ਤੁਸੀਂ ਬਹੁਤ ਨੇੜਿਓਂ ਇਹਨੂੰ ਸਾਰੇ ਕੁਛ ਨੂੰ ਦੇਖੋ, ਜਿਹੜੀ ਵੈਕਸੀਨ ਆ ਜਾਂ ਟਰੀਟਮੈਂਟਸ ਆ ਇਹਨਾਂ ਦੇ ਉੱਤੇ ਖਾਸ ਧਿਆਨ ਦੇਣ ਦੀ ਲੋੜ ਆ। ਤੇ ਆਹ ਸਾਲ ਜਿਹੜਾ ਪਾਰਟਿਕੂਲਰਲੀ ਖਾਸ ਕਰ ਨਦਰਨ ਹੈਮੀਸਫੇਅਰ ਦੇ ਵਿੱਚ ਉਹ ਕਹਿੰਦੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਪੈਥੋਜਨਸ ਨੇ, ਜਿਹੜੇ ਇਹ ਸੂਖਮ ਜੀਵ ਨੇ, ਇਹਨਾਂ ਦੀ ਬੜੀ ਡਿਫਰੈਂਟ ਤਰ੍ਹਾਂ ਦੀ ਸਰਕੂਲੇਸ਼ਨ ਹੋ ਰਹੀ ਆ। ਇਨਫਲੂਐਂਜ਼ਾ, ਰਾਈਨੋ ਵਾਇਰਸ ਤੇ ਬੈਕਟੀਰੀਆ ਜਿਹੜੇ ਹੈਗੇ ਆ, ਮਾਈਕੋਪਲਾਜ਼ਮਾ, ਨਮੂਨੀਆ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਫੈਲ ਰਹੀਆਂ, ਇਹਦੇ ਨਾਲ ਨੁਕਸਾਨ ਹੋ ਸਕਦਾ। ਤੇ ਵਰਲਡ ਹੈਲਥ ਆਰਗੇਨਾਈਜੇਸ਼ਨ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਪ੍ਰੀਕਾਸ਼ਨ ਲਾਓ। ਇਹ ਸਾਡਾ ਵੀ ਤਜਰਬਾ ਪਹਿਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕੋਵਿਡ ਦੇ ਵੇਲੇ ਦੇ ਵਿੱਚ ਕਿ ਜਦੋਂ ਕੋਈ ਮਾਹਰ ਅਪੀਲ ਕਰਦੇ ਆ ਤੇ ਉਸ ਚੀਜ਼ ਨੂੰ ਮੰਨ ਲੈਣਾ ਚਾਹੀਦਾ, ਉਹਦੇ ਵਿੱਚ ਸਾਰਿਆਂ ਦਾ ਹੀ ਫਾਇਦਾ ਆ। ਉਹ ਕਹਿੰਦੇ ਵੀ ਪ੍ਰੀਕਾਸ਼ਨ ਲੈਣੀਆਂ ਚਾਹੀਦੀਆਂ, ਜਿਹਦੇ 'ਚ ਟੈਸਟਿੰਗ ਵੀ ਆ, ਵੈਕਸੀਨੇਸ਼ਨ ਵੀ ਆ, ਮਾਸਕ ਪਾਉਣੇ ਵੀ ਆ ਤੇ ਇਨਡੋਰ ਏਰੀਆ ਦੇ ਵਿੱਚ ਜਿਹੜੇ ਵੈਂਟੀਲੇਟਡ ਹੋਣੇ ਵੀ ਜ਼ਰੂਰੀ ਆ। ਵੈਕਸੀਨ ਤੁਹਾਨੂੰ ਇਨਫੈਕਸ਼ਨ ਤੋਂ ਤਾਂ ਨਹੀਂ ਸਿੱਧਾ ਰੋਕ ਸਕਦੀ, ਪਰ ਵੈਕਸੀਨ ਜਿਹੜੀ ਰਿਡਿਊਸ ਕਰ ਦਿੰਦੀ ਹੈ ਤੁਹਾਨੂੰ ਚਾਂਸਸ ਕਿ ਤੁਹਾਨੂੰ ਹਸਪੀਟਲ ਦੇ ਵਿੱਚ ਨਾ ਜਾਣਾ ਪਵੇ। ਇਹਦੇ ਬਾਰੇ ਬਹੁਤ ਵਿਸਥਾਰ ਦੇ ਵਿੱਚ ਗੱਲਬਾਤ ਪਹਿਲਾਂ ਹੋ ਚੁੱਕੀ ਆ, ਪਰ ਹੁਣ ਦੱਸਿਆ ਜਾ ਰਿਹਾ ਕਿ ਦਸੰਬਰ ਮਹੀਨੇ ਦੇ ਵਿੱਚ ਜਿਹੜਾ ਵਾਧਾ ਉਹ ਦੱਸਦਾ ਹੈ ਕਿ ਸਾਨੂੰ ਅੱਗੇ ਤੋਂ ਵੀ ਖਿਆਲ ਰੱਖਣ ਦੀ ਲੋੜ ਆ। ਅਗਲੀ ਗੱਲਬਾਤ ਦੋਸਤੋ, ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਦੁਆਰਾ ਅੱਜ ਵੀਰਵਾਰ ਨੂੰ ਇੱਕ ਇਨਵੈਸਟੀਗੇਸ਼ਨ ਲਾਂਚ ਕੀਤੀ ਗਈ ਆ। ਜਿਹੜੀ ਇਨਵੈਸਟੀਗੇਸ਼ਨ ਲਾਂਚ ਇਸ ਮਾਮਲੇ ਦੇ ਵਿੱਚ ਕੀਤੀ ਗਈ ਆ ਕਿ ਬੋਇੰਗ ਨੇ ਕੀ ਰੂਲਸ ਨੂੰ ਫੋਲੋ ਕੀਤਾ ਸੀ, ਨਿਯਮਾਂ ਦਾ ਪਾਲਣ ਕੀਤਾ ਗਿਆ ਕਿ ਏਅਰਕ੍ਰਾਫਟ ਜਦੋਂ ਬਣਾਏ ਆ ਇਹਨਾਂ ਨੇ ਵੀ ਉਹ ਸੇਫ ਸੀਗੇ ਤੇ ਆਪਰੇਸ਼ਨ ਦੇ ਲਈ ਸੇਫ ਸੀ ਤੇ ਭੇਜੇ ਜਾ ਸਕਦੇ ਸੀ। ਬੋਇੰਗ ਹੋ ਸਕਦਾ ਇਹ ਕਹਿੰਦੇ ਕਿ ਫੇਲ ਹੋ ਗਈ ਹੋਵੇ ਇਸ ਮਾਮਲੇ ਦੇ ਵਿੱਚ ਕਿ ਇਹਨਾਂ ਨੇ ਜਿਹੜਾ ਉਹਨੂੰ ਪ੍ਰੋਡਕਟ ਆ ਉਹਨੂੰ ਕਨਫਰਮ ਕੀਤਾ ਜਾਂ ਅਪਰੂਵ ਕੀਤਾ ਉਸ ਡਿਜ਼ਾਈਨ ਨੂੰ ਉਸ ਕੰਡੀਸ਼ਨਸ ਦੇ ਵਿੱਚ ਕਿ ਸੇਫ ਆਪਰੇਸ਼ਨ ਕੀਤਾ ਜਾ ਸਕਦਾ ਇਹਨਾਂ ਦੇ ਕੁਆਲਿਟੀ ਸਿਸਟਮ ਦੇ ਵਿੱਚ, ਇੰਸਪੈਕਸ਼ਨ ਤੇ ਜਾਂ ਟੈਸਟ ਪ੍ਰੋਸੀਜਰ ਜਿਹੜਾ ਵੀ ਹੈਗਾ। ਫੈਡਰਲ ਜਿਹੜੀ ਐਫ ਏ ਏ ਆ ਉਹਨਾਂ ਨੇ ਇੱਕ ਲੈਟਰ ਜਿਹੜੀ ਕੰਪਨੀ ਨੂੰ ਭੇਜੀ ਆ, ਉਹਦੇ ਵਿੱਚ ਇਹ ਦੱਸਿਆ ਗਿਆ। ਅਸੀਂ ਜਾਣਦੇ ਹਾਂ ਕਿ ਐਫ ਏ ਏ ਨੇ ਜਿਹੜੇ ਕੁਝ ਬੋਇੰਗ ਸੱਤ ਸੌ ਸੱਤਰ ਮੈਕਸ ਨੌਂ ਏਅਰਕ੍ਰਾਫਟ ਗਰਾਊਂਡ ਕੀਤੇ ਸੀ ਪਿਛਲੇ ਸ਼ਨੀਵਾਰ ਨੂੰ, ਜਦੋਂ ਪਿਛਲੇ ਹਫਤੇ ਇੱਕ ਬਹੁਤ ਵੱਡਾ ਹਾਈ ਪ੍ਰੋਫਾਈਲ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਕਿ ਜੈਟ ਜਿਹਨੂੰ ਆਪਰੇਟ ਕਰ ਰਹੇ ਸੀ ਅਲਾਸਕਾ ਏਅਰਲਾਈਨ, ਇੱਕ ਦਰਵਾਜ਼ੇ ਵਰਗਾ ਪੈਨਲ ਉੱਡ ਗਿਆ ਸੀ ਚੜ੍ਹਦੇ ਜਹਾਜ਼ ਦੇ ਵਿੱਚ। ਉਹਦੇ ਪਤਾ ਬਾਅਦ ਚ ਲੱਗਿਆ ਵੀ ਜਿਹੜੇ ਬੋਲਟ ਕੱਸਣੇ ਹੁੰਦੇ ਉਹ ਬੋਲਟ ਢਿੱਲੇ ਸੀ ਤੇ ਉਹ ਉਹਦੇ ਨਾਲ ਹੋਲ ਹੋ ਗਿਆ ਪਲੇਨ ਦੇ ਵਿਚਕਾਰ ਗੈਪ, ਤੇ ਬੜਾ ਮਤਲਬ ਇੱਕ ਡਰਾਉਣਾ ਇਹ ਇਨਸੀਡੈਂਟ ਸੀਗਾ। ਉਹਦੇ ਤੋਂ ਬਾਅਦ ਜਿਹੜੀ ਇਹ ਸਕਰੂਟਨੀ ਕੰਪਨੀ ਦੀ ਤੇ ਉਸ ਤੋਂ ਬਾਅਦ ਫਿਰ ਜਿਹੜੇ ਜਿੰਨੇ ਇਹਨਾਂ ਨੇ ਜਹਾਜ਼ ਬਣਾਏ ਸੀਗੇ, ਤੇ ਉਹ ਕਿਉਂਕਿ ਪਹਿਲਾਂ ਵੀ ਦੋ ਕ੍ਰੈਸ਼ ਹੋ ਚੁੱਕੇ ਆ ਵੀਹ ਸੌ ਅਠਾਰਾਂ ਦੇ ਵਿੱਚ ਤੇ ਵੀਹ ਸੌ ਉੱਨੀ ਦੇ ਵਿੱਚ, ਨੁਕਸਾਨ ਬਹੁਤ ਵੱਡਾ ਹੋਇਆ ਸੀ। ਹੁਣ ਜਿਹੜੀ ਅੱਜ ਵੀਰਵਾਰ ਨੂੰ ਅਨਾਉਂਸਮੈਂਟ ਆਈ ਆ, ਇਹਦੇ ਵਿੱਚ ਇਹ ਕੀਤਾ ਗਿਆ ਕਿ ਇੱਕ ਨਵੀਂ ਜਿਹੜੀ ਬਾਰਡਰ ਪ੍ਰੋਬ ਆ ਇਸ ਸਮੱਸਿਆ ਨੂੰ ਜਾਣਨ ਦੇ ਲਈ ਜਿਹੜੀ ਸ਼ੁਰੂ ਕੀਤੀ ਜਾਊਗੀ, ਤੇ ਇਹਦੇ ਵਿੱਚੋਂ ਫਿਰ ਪਤਾ ਲੱਗੂਗਾ ਵੀ ਇਹ ਸਾਰੇ ਕੁਛ ਦੇ ਪਿੱਛੇ ਹੋਇਆ ਕੀ ਸੀ। ਕਿ ਜਿਹੜਾ ਇਹ ਇਨਸੀਡੈਂਟ ਆ ਉਹ ਇਹ ਕਹਿ ਰਿਹਾ ਕਿ ਇਹ ਦੁਬਾਰਾ ਨਹੀਂ ਹੋਣਾ ਚਾਹੀਦਾ, ਤੇ ਏਜੰਸੀ ਨੇ ਆਪਣੀ ਸਟੇਟਮੈਂਟ ਦੇ ਵਿੱਚ ਇਹ ਕਿਹਾ ਆ। ਐਫ ਏ ਏ ਨੇ ਨੋਟੀਫਾਈ ਇਹ ਵੀ ਕੀਤਾ ਕੰਪਨੀ ਨੂੰ ਕਿ ਜਿਹੜੀ ਇਨਵੈਸਟੀਗੇਸ਼ਨ ਆ ਇਹ ਅੱਜ ਉਹਨਾਂ ਨੂੰ ਭੇਜੀ ਗਈ ਹੈ। ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਵੀ ਇਨਵੈਸਟੀਗੇਟ ਕਰ ਰਿਹਾ ਹੈ ਇਸ ਚੀਜ਼ ਦੇ ਇਨਸੀਡੈਂਟ ਨੂੰ, ਤੇ ਜਿਹੜੀ ਸਟੇਟਮੈਂਟ ਬੋਇੰਗ ਦੀ ਆ ਉਹਦੇ ਵਿੱਚ ਉਹ ਕਿਹਾ ਕਿ ਅਸੀਂ ਇਸ ਇਨਵੈਸਟੀਗੇਸ਼ਨ ਦੇ ਨਾਲ ਪੂਰਾ ਕੋਆਪਰੇਟ ਕਰਾਂਗੇ ਤੇ ਜਿਹੜਾ ਐਫ ਏ ਏ ਨੂੰ ਤੇ ਚਾਹੇ ਉਹ ਜਿਹੜਾ N T S B ਆ, ਨੈਸ਼ਨਲ ਟਰਾਂਸਪੋਰਟ ਸੇਫਟੀ ਬੋਰਡ ਆ, ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ, ਤਾਂ ਕਿ ਗੱਲਬਾਤ ਸਾਹਮਣੇ ਆ ਸਕੇ। ਮਕਸਦ ਇਹਨਾਂ ਦਾ ਦੋਵਾਂ ਦਾ ਇਹੀ ਹੈ ਕਿ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਵੀ ਗਲਤੀ ਰਹਿ ਗਈ ਸੀ, ਉਹਨੂੰ ਅੱਗੇ ਤੋਂ ਸੁਧਾਰਿਆ ਜਾ ਸਕੇ। ਬੋਇੰਗ ਦੇ ਜਿਹੜੇ ਚੀਫ ਐਗਜ਼ੀਕਿਊਟਿਵਸ ਨੇ, ਉਹਨਾਂ ਨੇ ਵੀ EMPLOYEES ਨੂੰ ਦੱਸਿਆ ਹੈ ਕੰਪਨੀ ਮੀਟਿੰਗ ਦੇ ਦੌਰਾਨ ਜਿਹੜੀ ਮੰਗਲਵਾਰ ਨੂੰ ਹੋਈ ਸੀ ਕਿ ਉਹ ਜਿਹੜੀ ਜਿਹੜੀ ਇਸ ਗੱਲ ਨੂੰ ਐਕਨੋਲਜ ਕਰਦੇ ਆ ਕਿ ਜਿਹੜੀ ਇਹ ਗਲਤੀ ਹੋਈ ਆ ਤੇ ਉਹ ਟਰਾਂਸਪੇਰੈਂਟ ਰਹਿਣਾ ਚਾਹੁੰਦੇ ਆ ਵੀ ਕੋਈ ਵੀ ਇਸ ਚੀਜ਼ ਨੂੰ ਠੀਕ ਠਾਕ ਕਰਨ ਦੇ ਲਈ ਗੱਲਬਾਤ ਅੱਗੇ ਆਉਂਦੀ ਆ। ਉਹ ਕਹਿੰਦੇ ਅਸੀਂ ਅਪਰੋਚ ਕਰ ਰਹੇ ਆ ਇਸ ਚੀਜ਼ ਨੂੰ ਤੇ ਜਿਹੜਾ ਇਹ ਇਸ ਮਿਸਟੇਕ ਨੂੰ, ਇਸ ਗਲਤੀ ਨੂੰ। ਪਹਿਲਾਂ ਇਹਨਾਂ ਨੇ ਐਫ ਐਫ ਏ ਨੇ ਅਨਾਉਂਸ ਕੀਤਾ ਸੀ ਕਿ ਇੱਕ ਸੌ ਇਕਹੱਤਰ ਜਿਹੜੇ ਬੋਇੰਗ ਮੈਕਸ ਨੌਂ ਹੈ ਪਲੇਨਸ ਹੈਗੇ ਆ, ਉਹਨਾਂ ਨੂੰ ਫਾਰਮਲ ਇੰਸਪੈਕਸ਼ਨ ਤੱਕ ਉਡਾਇਆ ਨਾ ਜਾਵੇ ਤੇ ਥੱਲੇ ਉਹਨਾਂ ਨੂੰ ਰਹਿਣ ਦੀ ਹਦਾਇਤ ਦੇ ਦਿੱਤੀ ਗਈ ਸੀ। ਏਅਰਲਾਈਨਜ਼ ਜਿਹੜੀ ਆ ਫਾਰਮਲ ਇੰਸਪੈਕਸ਼ਨ ਨਹੀਂ ਸ਼ੁਰੂ ਕਰ ਸਕੀਆਂ ਕਿਉਂਕਿ ਕਲੈਰਿਟੀ ਨਹੀਂ ਸੀ ਬੋਇੰਗ ਵੱਲੋਂ ਤੇ ਐਫ ਐਫ ਏ ਵੱਲੋਂ, ਜਿਹੜੀ ਕਿ ਇੱਕ ਫਾਰਮਲ ਪ੍ਰੋਸੀਜਰ ਕਿਹੜਾ ਚਾਹੀਦਾ ਹੁੰਦਾ ਪਲੇਨ ਦੀ ਪਲੇਨ ਦੀ ਜਿਹੜੀ ਉਹਨੂੰ ਇਨਕੁਆਇਰੀ ਕਰਨ ਦੇ ਲਈ ਤੇ ਮੁੜ ਕੇ ਫਲਾਈਂਗ ਦੇ ਲਈ ਵਾਪਸ ਜਾਣ ਦੇ ਲਈ। ਅਲਾਸਕਾ ਤੇ ਯੂਨਾਈਟਿਡ ਏਅਰਲਾਈਨਜ਼ ਦੋ ਏਅਰਲਾਈਨ ਯੂ ਐਸ ਦੇ ਕੈਰੀਅਰ ਦੀਆਂ ਹੈਗੀਆਂ ਜਿਨ੍ਹਾਂ ਦੇ ਕੋਲ ਬੋਇੰਗ ਮੈਕਸ ਨੌਂ ਪਲੇਨਸ ਇਹਨਾਂ ਦੇ ਆਪਣੇ ਫਲੀਟ ਦੇ ਵਿੱਚ ਹੈਗੇ ਆ। ਤੇ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲਬਾਤ ਆ ਪੂਰੀ ਨਿਕਲ ਕੇ ਸਾਹਮਣੇ ਆਊਗੀ ਕਿ ਇਹਦੇ ਪਿੱਛੇ ਵੱਡੇ ਕਾਰਨ ਕਿਹੜੇ ਸਨ ਤੇ ਇਸ ਗਲਤੀ ਤੋਂ ਭਵਿੱਖ ਦੇ ਵਿੱਚ ਕਿੱਦਾਂ ਬਚਿਆ ਜਾ ਸਕਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।